ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ, ਜਿੱਥੇ ਕਿ ਇੱਕ ਵਿਅਕਤੀ ਨੂੰ ਬਾਹਰਲੇ ਅਲੱਗ-ਅਲੱਗ ਨੰਬਰਾਂ ਤੋਂ ਫੋਨ ਆ ਰਹੇ ਸੀ ਤੇ ਕਰੋੜਾਂ ਰੁਪਏ ਦੀ ਫਿਰੌਤੀ ਮੰਗੀ ਜਾ ਰਹੀ ਸੀ। ਉਸ ਸੰਬੰਧ ਵਿੱਚ ਪੁਲਿਸ ਨੇ ਮੁਸਤੈਦੀ ਦਿਖਾਉਂਦੇ ਹੋਏ ਕਾਰਵਾਈ ਕੀਤੀ ਤੇ ਤਿੰਨ ਵਿਅਕਤੀਆਂ ਨੂੰ ਅੱਜ ਗ੍ਰਿਫਤਾਰ ਕਰ ਲਿਆ ਗਿਆ ਔਰ ਅੱਗੇ ਦੀ ਕਾਰਵਾਈ ਆਰੰਭ ਕਰ ਦਿੱਤੀ ਗਈ। ਆਓ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਗੱਲਬਾਤ ਕਰਦੇ ਹਾਂ, ਪੂਰਾ ਮਾਮਲਾ ਕੀ ਹੈ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਣੇ ਮੌੜ ਅ, ਇਲਾਕੇ ਦੇ ਵਿੱਚ ਇੱਕ ਵਿਅਕਤੀ ਨੂੰ ਕੁਝ ਦਿਨ ਪਹਿਲਾਂ ਫਿਰੌਤੀ ਦੀ ਕਾਲ ਆਈ ਸੀਗੀ, ਜਿਸ ਦੇ ਵਿੱਚ ਬਾਹਰਲਾ ਇੱਕ ਨੰਬਰ ਆਇਆ ਸੀਗਾ। ਫਿਰ ਬਾਹਰਲੇ ਦੋ ਤਿੰਨ ਨੰਬਰਾਂ ਤੋਂ ਵੱਖ-ਵੱਖ ਕਾਲਾਂ ਕਈ ਦਿਨਾਂ ਤੱਕ ਆਉਂਦੀ ਰਹੀਆਂ, ਜਿਸ ਦੇ ਵਿੱਚ ਪਹਿਲਾਂ ਦੋ ਕਰੋੜ ਦੀ ਫਿਰੌਤੀ ਮੰਗੀ ਜਾ ਰਹੀ ਸੀਗੀ ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਉਹ ਹੌਲੀ-ਹੌਲੀ ਕਰਕੇ ਫਿਰੌਤੀ ਦੀ ਰਕਮ ਘਟ ਕੇ ਪੰਜਾਹ ਲੱਖ ਤੱਕ ਆ ਗਈ ਸੀਗੀ। ਤਾਂ ਇਹਦੇ ਵਿੱਚ ਜਿਹੜਾ ਕਾਲਰ ਵਿਅਕਤੀ ਸੀਗਾ, ਉਹਨੇ ਕਿਸੇ ਵੀ ਪਰਟੀਕੂਲਰ ਗੈਂਗ ਦਾ ਨਾਮ ਨਹੀਂ ਸੀ ਲਿਆ। ਅਸੀਂ ਐਫ ਆਈ ਆਰ ਦਰਜ ਕਰਕੇ ਸਾਡੀ ਟੀਮਾਂ ਜਿਹੜੀ ਹੈਗੀ, ਸਾਡੇ S P D, D S P D, D S P sub division Maur, C I A the teams ਤੇ ਬਾਕੀ ਸਾਰੇ ਜਿਹੜੇ ਵੀ ਆਪਣੇ ਸਟਾਫ ਵਾਲੇ ਹੈਗੇ, ਉਹ ਕੰਮ ਤੇ ਲੱਗੇ ਸੀਗੇ ਤੇ ਸਾਡਾ ਆਪਰੇਸ਼ਨ ਇਹ ਚੱਲਦਾ ਰਿਹਾ ਕਾਫੀ ਦਿਨ ਤੱਕ। ਫਾਈਨਲੀ ਇਹ ਜਿਹੜੇ ਹੈਗੇ, ਅਸੀਂ ਇਹ ਜਿਹੜਾ ਕਾਲਰ ਸੀਗਾ ਤੇ ਇਹਦੇ ਸਾਥੀ ਸੀਗੇ, ਸਾਰਾ ਮੈਟਰ ਕਰੈਕ ਕਰਨ 'ਚ ਕਾਮਯਾਬ ਹੋਏ। ਤਾਂ ਇਹ ਅਸਲ 'ਚ ਕਹਾਣੀ ਇਹ ਨਿਕਲੀ ਕਿ ਇੱਕ ਵਿਅਕਤੀ ਸੀਗਾ, ਇੱਕ ਮੁੰਡਾ ਜਿਹੜਾ ਕਿ ਮੌੜ ਤੋਂ ਗਿਆ ਸੀ ਆਈਲੈਟਸ ਕਰਕੇ ਬਾਹਰ, ਤਾਂ ਉਹ ਜਿਹੜਾ ਲੋਕਲ ਵਿਅਕਤੀ ਸੀਗਾ ਉਹਦੇ ਬਾਰੇ ਜਾਣਕਾਰੀ ਰੱਖਦਾ ਸੀਗਾ। ਬਾਹਰ ਇਹਦੇ ਨਾਲ ਦੇ ਹੋਰ ਜਿਹੜੇ ਮੁੰਡੇ ਉੱਥੇ ਸੀਗੇ, ਉਹਨਾਂ ਨੇ ਮਿਲ ਕੇ ਸਕੀਮ ਬਣਾਈ ਕਿ ਫਿਰੌਤੀ ਕਾਲ ਕਰਕੇ ਜੋ ਹੈ ਇਹ ਪੈਸੇ ਜਿਹੜੇ ਐਂਠਣ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਉਹਨੇ ਬੜੀ ਸਪੈਸੀਫਿਕ ਜਾਣਕਾਰੀ ਜਿਹੜੀ ਉਹਦੀ ਸੀਗੀ ਉਸ ਵਿਅਕਤੀ ਬਾਰੇ ਉਹ ਉਹਨੂੰ ਦਿੱਤੀ, ਕਿਉਂਕਿ ਇੱਕ ਲੋਕਲ ਵਿਅਕਤੀ ਇਨਵੋਲਵ ਸੀਗਾ ਤੇ ਉਹਦੇ ਕੋਲ ਕਾਫੀ ਇਹਦੀ ਜਾਣਕਾਰੀ ਸੀਗੀ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜੇ ਤਿੰਨ ਲੋਕਲ ਸਾਥੀ ਸੀਗੇ ਜਿਹੜੇ ਪੰਜਾਬ 'ਚ ਰਹਿੰਦੇ ਸੀਗੇ, ਇਹ ਵਿਅਕਤੀ ਤਾਂ ਜਿਹੜੇ ਬੈਠੇ ਹੈ, ਦੋ ਮਾਸਟਰਮਾਈਂਡ ਜਿਹੜੇ ਬਾਹਰ ਬੈਠੇ ਜਿਨ੍ਹਾਂ ਨੇ ਕਾਲਾਂ ਕੀਤੀ, ਇਹਨਾਂ ਦੇ ਤਿੰਨ ਸਾਥੀ ਪੰਜਾਬ ਦੇ ਵਿੱਚ ਸੀਗੇ। ਤਾਂ ਸਾਡੀ ਟੈਕਨੀਕਲ ਇਨਪੁਟ, ਹਿਊਮਨ ਇੰਟੈਲੀਜੈਂਸ ਅਤੇ ਸਾਡੀ ਟੀਮ ਦੀ ਜਿਹੜੀ ਆਪਰੇਸ਼ਨਲ ਜਿਹੜੀ ਹੈ ਕੈਪੇਬਿਲਿਟੀ, ਉਹਦੇ ਕਰਕੇ ਇਹਨਾਂ ਨੇ ਇਹ ਤਿੰਨ ਵਿਅਕਤੀ ਗ੍ਰਿਫਤਾਰ ਕਰ ਲਏ। ਜਿਹੜੇ ਵਿਅਕਤੀ ਗ੍ਰਿਫਤਾਰ ਹੋਏ, ਇਹਨਾਂ ਦੇ ਨਾਂ ਹੈਗੇ ਮਨਿੰਦਰ ਸਿੰਘ ਉਰਫ ਅਮਨ, ਇਹ ਰਹਿਣ ਵਾਲਾ ਹੈਗਾ ਜ਼ਿਲ੍ਹਾ ਐਸ ਬੀ ਐਸ ਨਗਰ ਦਾ। ਮਨਪ੍ਰੀਤ ਸਿੰਘ ਉਰਫ ਮਨੀ, ਜੋ ਕਿ ਟੈਕਸੀ ਡਰਾਈਵਰ ਦਾ ਕੰਮ ਕਰਦਾ ਹੈ, ਇਹ ਵੀ ਜ਼ਿਲ੍ਹਾ ਐਸ ਬੀ ਐਸ ਨਗਰ ਦਾ ਰਹਿਣ ਵਾਲਾ ਹੈਗਾ। ਜਸਕਰਨ ਸਿੰਘ ਉਰਫ ਲਿਖਾਰੀ, ਇਹ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ। ਇਹਨਾਂ ਤਿੰਨਾਂ ਵਿਅਕਤੀਆਂ ਤੇ ਕੋਈ ਵੀ ਮੁਕੱਦਮਾ ਪਹਿਲਾਂ ਦਰਜ ਨਹੀਂ ਹੈ। ਹਾਲਾਂਕਿ ਤਫਤੀਸ਼ ਦੌਰਾਨ ਅਸੀਂ ਇਹ ਗੱਲ ਜਿਹੜੀ ਹੈਗੀ, ਹੁਣ ਦੌਰਾਨ ਤਫਤੀਸ਼ ਅਸੀਂ ਪਤਾ ਕਰ ਰਹੇ ਹਾਂ ਕਿ ਇਹਨਾਂ ਦੇ ਨਾਲ ਹੋਰ ਕੋਈ ਵਿਅਕਤੀ ਤਾਂ ਜੁੜੇ ਹੋਏ ਨਹੀਂ ਹੈ। ਇਹਨਾਂ ਦਾ ਇਸ ਤਰੀਕੇ ਦਾ ਕੋਈ ਪਹਿਲਾਂ ਇਹਨਾਂ ਨੇ ਕੋਈ ਇਸ ਤਰੀਕੇ ਦਾ ਆਪਰੇਸ਼ਨ ਕੀਤਾ ਹੋਵੇ, ਕਿਸੇ ਨੂੰ ਬੇਵਕੂਫ ਬਣਾ ਕੇ ਗੈਂਗਸਟਰਾਂ ਦੇ ਨਾਂ ਤੇ ਜਾਂ ਇਸ ਤਰੀਕੇ ਦਾ ਕਰਕੇ ਕੋਈ ਫਿਰੌਤੀ ਦੀ ਰਕਮ ਕਿਸੇ ਤੋਂ ਐਂਠੀ ਹੋਵੇ, ਉਹਦੇ ਬਾਰੇ ਅਸੀਂ ਜਾਣਕਾਰੀ ਹਾਸਿਲ ਕਰ ਰਹੇ ਹਾਂ।
ਐਸਐਸਪੀ ਸਾਹਿਬ, ਇਹਦੇ 'ਚ ਜਿਹੜਾ ਮਨਿੰਦਰ ਸਿੰਘ ਹੈ, ਇਹ ਦੁਬਈ ਗਿਆ ਹੋਇਆ ਸੀਗਾ?
ਦੇਖੋ ਜੀ, ਜਿਹੜੇ ਇਹਨਾਂ ਦੇ ਪਿਛੋਕੜ ਹੈਗਾ, ਉਹ ਸਾਰਾ ਦੌਰਾਨ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗਾ।
ਓਕੇ, ਇੱਕ ਇਹਦੇ 'ਚ ਜਿਹੜਾ ਹੋਰ ਪਤਾ ਲੱਗਿਆ, ਜਿਹਦੇ ਤੁਸੀਂ ਜ਼ਿਕਰ ਕਰ ਰਹੇ ਹੋ ਵੀ ਇੱਕ ਬੰਦਾ ਉੱਥੋਂ ਆਈਲੈਟਸ ਕਰਕੇ ਗਿਆ, ਇਹ ਕੋਈ ਅਭਿਸ਼ੇਕ ਗਰਗ ਹੈ ਜਿਹਨੇ ਪੂਰੀ ਸੂਚਨਾ ਪ੍ਰੋਵਾਈਡ ਕਰਵਾਈ ਸੀ ਡਾਕਟਰ ਸਾਹਿਬ ਬਾਰੇ?
ਜਿਹੜਾ ਡਿਟੇਲਸ, ਨਾਮਾਂ ਦਾ ਖੁਲਾਸਾ ਅਸੀਂ ਉਦੋਂ ਹੀ ਕਰਾਂਗੇ ਜੇ ਸਾਨੂੰ ਕਨਫਰਮ ਹੁੰਦੇ। ਜਿਹੜੇ ਕਨਫਰਮ ਹੋ ਗਏ, ਉਹ ਤੁਸੀਂ ਉਹ ਤੁਹਾਨੂੰ ਦੱਸਦੇ ਹਾਂ।
ਜਦੋਂ ਹੁਣ ਤੁਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਇਹਨਾਂ ਤੋਂ ਕੋਈ ਪੈਸਾ ਬਰਾਮਦ ਹੋਇਆ ਵੀ ਇਹ ਲੈਣ ਆਏ ਸੀ ਮਨੀ ਐਕਸਚੇਂਜਰ ਤੋਂ ਜਾਂ ਕਿੱਦਾਂ ਕੀ ਸੀ?
ਐਜ਼ ਸੱਚ ਕੋਈ ਰਿਕਵਰੀ ਨਹੀਂ ਹੈ, ਲੇਕਿਨ ਤਫਤੀਸ਼ ਦੌਰਾਨ ਜੇ ਕੋਈ ਸਾਹਮਣੇ ਆਏਗਾ ਇਹਨਾਂ ਨੇ ਪਹਿਲਾਂ ਕਿਸੇ ਤਰੀਕੇ ਦੀ ਕੋਈ ਕਿਸੇ ਨਾਲ ਕੀਤੀ ਹੋਏਗੀ ਰਿਕਵਰੀ। ਗੱਡੀ ਦੀ ਰਿਕਵਰੀ ਇੱਕ ਹੈਗੀ ਜਿਸ 'ਤੇ ਆਏ ਸੀਗੇ, ਉਹ ਆਈ ਟਵੰਟੀ ਕਾਰ ਜਿਹੜੀ ਮਨੀ ਦੀ ਹੈਗੀ ਹੈ, ਉਹ ਅਸੀਂ ਰਿਕਵਰ ਕਰ ਚੁੱਕੇ ਹਾਂ ਅਤੇ ਬਾਕੀ ਰਿਕਵਰੀ ਤਫਤੀਸ਼ ਦੌਰਾਨ ਹੀ ਹੋਏਗੀ।
ਗ੍ਰਿਫਤਾਰ ਕਿੱਥੋਂ ਕੀਤੇ ਹੈ ਜੀ
ਇਹ ਗ੍ਰਿਫਤਾਰੀ ਦੀ ਲੋਕੇਸ਼ਨ ਜਿਹੜੀ ਹੈਗੀ ਹੈ, ਉਹ ਆਪਣੇ ਆਪਣੇ ਜ਼ਿਲ੍ਹੇ ਤੋਂ ਹੀ ਕੀਤੇ ਗਏ ਨੇ ਗ੍ਰਿਫਤਾਰ ਜੀ। ਦੱਸ ਦਾਂਗੇ ਬਾਅਦ 'ਚ ਸਪੈਸੀਫਿਕ, ਉਹ ਪ੍ਰੈਸ ਨੋਟ ਦੇ ਵਿੱਚ ਤੁਸੀਂ ਦੇਖ ਲਿਓ।
ਸਪੈਸੀਫਿਕ? ਹਾਂਜੀ।
ਸਰ, ਕੁੱਲ ਕਿੰਨੀ ਰਕਮ ਦੀ ਮੰਗ ਕੀਤੀ?